ਮੇਰਾ ਨਾਮ ਸਵਰਨ ਸਿੰਘ, ਪਿੰਡ ਕਾਹਲਵਾਂ ਜੀ। ਮੇਰਾ ਦੋਹਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ, ਪਿੰਡ Pandori, ਬਲਜਿੰਦਰ ਸਿੰਘ ਦਾ ਲੜਕਾ ਏ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਇੱਥੋਂ ਸਰਦਾਰ ਮੇਜਰ ਸਿੰਘ ਦਾ, ਲੜਕੇ ਦੇ ਫੁੱਫੜ ਦਾ, ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਤੇ ਪਿੰਡ ਫੋਨ ਕੀਤਾ ਵਾ Pandori ਉਹਨਾਂ ਨੇ, ਤੇ ਪਿੰਡੋਂ ਗੱਡੀ ਮੰਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ, ਬਾਬੇ ਵਾਲੇ ਹਸਪਤਾਲ ਜਾ ਕੇ ਸੁੱਟਤਾ।
ਕੀ ਕਾਰਨ ਕੀ ਹੋਇਆ?
ਕਾਰਨ ਉਹਨੂੰ ਘਰੋਂ ਆਵਾਜ਼ ਮਾਰੀ ਆ 4 ਵਜੇ, 4 ਵਜੇ ਆਵਾਜ਼ ਮਾਰ ਕੇ ਲੈ ਗਏ ਆ। ਦੋਸਤ ਹੀ ਆ ਇਹਦੇ ਨਾਲ ਫਿਰਨ ਤੁਰਨ ਵਾਲੇ ਮੁੰਡੇ, ਤੇ ਇੱਧਰ ਝਪਾਲ ਵਾਲੇ ਰੋਡ ਤੇ ਖੜ ਕੇ ਕੋਰਟ ਦੇ ਲਾਗੇ ਬੰਨੇ ਜਾ ਕੇ ਕਿਤੇ ਤੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ।
ਕੋਈ ਪੁਰਾਣੀ ਰੰਜਿਸ਼ ਹੋਵੇ?
ਕੋਈ ਪੁਰਾਣੀ ਰੰਜਿਸ਼ ਨਹੀਂ, ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮੇਲ ਜੋਲ ਸੀ, ਇਕੱਠੇ ਰਹਿੰਦੇ ਸੀ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਸਤਨਾਮ ਸਿੰਘ ਹੈ ਜੀ, ਪੁੱਤਰ ਬਲਜਿੰਦਰ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਉਹਦੀ ਹੋਣੀ ਆ 22-24 ਸਾਲ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤੇ ਸਾਡਾ ਤੇ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ।
ਰਾਤ ਦੀ ਪੁਲਿਸ ਆਈ?
ਹਾਂਜੀ, ਰਾਤ ਦੀ ਪੁਲਿਸ ਨੇ ਕਾਰਵਾਈ ਕੀਤੀ ਆ। ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ, ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜ ਕੇ ਝਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ। ਮੌਕੇ ਤੇ ਮੌਕਾ ਵਿਖਾਇਆ ਉਹਨਾਂ ਨੇ ਖੜ ਕੇ ਨਾਲ, ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ। ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਿਰਾਸਤ ਵਿੱਚ ਲਏ ਆ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਲੱਕ 'ਤੇ?
ਗੋਲੀ ਉਹਦੇ ਇੱਕ ਵੱਜੀ ਆ ਜੀ ਸੱਜੇ ਮੰਮੇ ਦੇ ਥੱਲੇ।
ਮੇਰਾ ਨਾਮ ਮੇਜਰ ਸਿੰਘ।
ਕੀ ਗੱਲਬਾਤ ਹੋਈ ਮੁੰਡਾ?
ਇਹ ਮੇਰਾ ਪਿੰਡ ਨੌਸ਼ਹਿਰਾ ਪੰਨੂਆਂ। ਮੈਨੂੰ ਰਾਤ 10 ਵਜੇ ਟੈਲੀਫੋਨ ਗਿਆ ਨੌਸ਼ਹਿਰਾ ਪੰਨੂਆਂ 'ਚ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ ਤੇ ਨਾਂ ਦਾ ਹੀ ਆਓ ਇੱਥੇ, ਇਹਨਾਂ ਦਾ ਪਿੰਡ ਆਓ, ਹਸਪਤਾਲ ਆਓ। ਅਸੀਂ ਹਸਪਤਾਲ ਆਏ ਤੇ ਮੁੰਡਾ ਡੈੱਡ ਪਿਆ ਸੀ ਤੇ ਪਿੰਡ ਦਾ ਮੁੰਡਾ ਆ, ਉਹਨੇ ਸਾਡੇ ਮੁੰਡੇ ਨੂੰ ਖੜਿਆ 4 ਵਜੇ। ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਂ ਪਿਓ ਤੋਂ, ਉਹਨੇ 4 ਵਜੇ ਖੜਿਆ, ਪਤਾ ਨਹੀਂ ਬਾਬੇ ਬੁੱਢੇ ਵਾਲ ਖੜਿਆ, ਕਿੰਨੇ ਕਿੰਨੇ ਜਾਣੇ ਕਿੰਨੇ ਨਹੀਂ ਉਹਦੇ ਨਾਲ ਗਾੜੀ। ਇਹਨਾਂ ਮੁੜ ਕੇ ਉੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਦ ਕੇ ਮੁੜ ਕੇ ਇਹ ਰਾਹ 'ਤੇ ਸੁੱਟਿਆ ਉਹਨਾਂ ਦੇ। ਮੁੜ ਕੇ ਗੱਡੀ ਇਸ ਪਿੰਡੋਂ ਗਈ, ਉਹਨਾਂ ਲੱਦ ਕੇ ਹਸਪਤਾਲ ਲਿਆਂਦਾ, ਸਿਵਲ ਹਸਪਤਾਲ, ਉਹਦੇ ਬਾਬੇ ਵਾਲੇ ਹਸਪਤਾਲ। ਉੱਥੇ ਹੁਣ ਡਾਕਟਰਾਂ ਨੇ ਡੈੱਡ ਕਰਾਰ ਦੇ ਦਿੱਤਾ ਉਹਨੂੰ, ਫਿਰ ਡੈੱਡ ਹੋਇਆ, ਗੋਲੀ ਵੱਜੀ ਇਹਦੇ।
ਕਿੱਥੇ ਕੁ ਮਿਲਿਆ ਤੁਹਾਨੂੰ ਮੁੰਡਾ?
ਇਹ ਸਾਨੂੰ ਨਾਂ ਦਾ ਇਹ ਹਸਪਤਾਲ ਅਸੀਂ ਆਣ ਕੇ ਵੇਖਿਆ।
ਕੀ ਨਾਮ ਮੁੰਡੇ ਦਾ?
ਸਤਨਾਮ ਸਿੰਘ।
ਕੀ ਲੱਗਦਾ ਤੁਹਾਡਾ ਇਹ?
ਮੇਰਾ ਨਾਂ ਦਾ ਇਹ ਮੈਂ ਉਹਦਾ ਫੁੱਫੜ ਲੱਗਦਾ, ਹਾਂਜੀ।
ਤੇ ਕਿਹੜੇ ਪਿੰਡ ਦਾ ਵਸਨੀਕ ਆ ਮੁੰਡਾ?
ਇਹ Pandori ਗੋਲਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਵੀ ਜਿਨ੍ਹਾਂ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ, ਗੋਲੀ ਮਾਰੀ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮੰਗ ਅਸੀਂ ਫੇਰ ਕਰਾਂਗੇ, ਸਰਕਾਰ ਫੇਰ ਕਰਾਂਗੇ। ਉਹਨਾਂ ਦੇ ਪਹਿਲੋਂ ਪਰਚਾ ਕਰਕੇ ਉਹਨਾਂ ਦੇ ਕੀਤਾ ਜਾਵੇ।
ਮੈਂ ਜੀ ਐਸਆਈ ਪਰਮਿੰਦਰ ਸਿੰਘ, ਥਾਣਾ ਝਬਾਲ ਤੋਂ। ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕਾਗਜ਼ ਫਾਈਲ ਮਿਲੀ ਆ। ਪੋਸਟਮਾਰਟਮ ਜਿੰਦਾ ਹੋਣਾ ਹੈ, ਮ੍ਰਿਤਕ ਦਾ ਨਾਂ ਸਤਨਾਮ ਸਿੰਘ ਸਨ of Baljinder Singh, ਵਾਸੀ Pandori ਗੋਲਾ, ਥਾਣਾ ਸਦਰ ਤਰਨਤਾਰਨ।
ਕੀ ਮਾਮਲਾ ਹੋਇਆ ਜੀ, ਕੀ ਹੈ?
ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ। ਬਾਕੀ ਇਹਦਾ ਮਰਡਰ ਹੋਇਆ ਰਾਤੀ, ਉਹਦੇ ਸੰਬੰਧ ਜੋ ਰਾਤੀ ਡੈੱਡ ਬੋਡੀ ਇੱਥੇ ਜਮ੍ਹਾਂ ਸੀ, ਉਹਦਾ ਪੋਸਟਮਾਰਟਮ ਕਰਾਉਣ ਆਇਆ ਜੀ।
ਕੀ ਗੋਲੀ ਲੱਗੀ ਹੈ, ਕਿਸ ਤਰ੍ਹਾਂ ਹੋਇਆ?
ਹਾਂ, ਗੋਲੀ ਲੱਗੀ ਦੱਸਣ ਦੇ ਜੀ, ਬਿਆਨ ਹੋਇਆ ਜੀ। ਇਹਦੇ ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ।